ਭਾਈ, ਮੈਂ ਤੁਹਾਨੂੰ ਦੱਸਦਾ, ਪਹਿਲਾਂ ਗੱਲ ਦੱਸਾਂ ਇੱਕ। ਗਿੱਪੀ ਬਾਈ ਜੀ ਨਾਲ ਬਹੁਤ ਪਿਆਰ ਹੈ ਔਰ ਕੋਈ ਵੀ ਬੰਦਾ ਇੱਥੇ ਕਲਾਕਾਰ ਬਣ ਕੇ ਨਹੀਂ ਆਇਆ, ਸੋਨੂੰ ਵੀ ਕਲਾਕਾਰ ਬਣ ਕੇ ਨਹੀਂ ਆਇਆ।
ਹਾਂਜੀ ਹਾਂਜੀ ਭਾਜੀ।
ਕੀ ਹਾਲ ਚਾਲ ਦੋਸਤੋ?
ਹਾਂਜੀ, ਕੀ ਹਾਲ ਚਾਲ ਦੋਸਤੋ? ਤੋ ਘੈਂਟ ਜੋ। Thank you ਜੀ, thank you, love you ਸਾਰਿਆਂ ਨੂੰ, ਭਰਾਵਾਂ ਨੂੰ।
ਹਾਂ, ਲਓ ਸਰ, ਤੁਹਾਨੂੰ ਕਹਿ ਦੇ ਦੋ ਲਾਈਨਾਂ। Dhokha, Dhokha ਜ਼ਰੂਰ ਸੁਣਾਉਂਗਾ ਭਾਈ। ਤੋੜਤੀਆਂ ਤੂੰ ਕਸਮਾਂ ਤੇ। ਲੈ ਵੀ ਇੱਕ ਸ਼ਰਤ ਤੇ ਗਾਉਂਗਾ, ਇੱਕ ਸ਼ਰਤ ਤੇ ਗਾਉਂਗਾ, ਜੇ ਮੇਰੇ ਨਾਲ ਗਾਉਂਗੇ ਤੇ। ਆਉਂਦਾ ਨਾ? ਆ ਜਾਓ। ਤੋੜਤੀਆਂ ਤੂੰ ਕਸਮਾਂ ਤੇ ਸਭ ਤੋੜਤੇ ਵਾਅਦੇ
ਨੀ,
ਕੀਨੇ ਪਿਆਰ ਜਤਾਇਆ ਏ ਸਾਡੇ ਤੋਂ ਜ਼ਿਆਦੇ
ਨੀ,
ਕਿਹਦੀ ਮੁੰਦਰੀ ਕਰਕੇ ਉਂਗਲੀ ਚੋਂ ਸਾਡਾ ਛੱਲਾ ਲਾਹਿਆ। ਓ ਤੇਰੇ ਧੋਖਿਆਂ ਨੇ ਨੀ ਵੈਰ ਨੇ
ਯਾਰ ਮੁਕਾਇਆ।
ਯਾਦ ਰਹੋ। ਓ ਤੇਰੇ ਧੋਖਿਆਂ ਨੇ ਨੀ ਵੈਰ ਨੇ
ਯਾਰ ਮੁਕਾਇਆ।
ਲੈਂਦੇ ਰਹੇ ਵੰਗਾਂ ਦੇ ਨਾਪੇ ਤੈਨੂੰ ਪਾਉਣ ਲਈ, ਬੱਬਲੂ ਸੋਢੀ ਮਰਦੇ ਰਹੇ ਤੇਰੇ ਨਾਲ ਜਿਉਣ ਲਈ।
ਲਈ। ਲਈ।
ਅੱਛਾ, ਇੱਕ ਲਾਈਨ ਦਾ ਤੁਸੀਂ ਸਾਰਿਆਂ ਨੇ ਬੜਾ ਸਟੇਟਸ ਪਾਇਆ ਸੀ, ਉਹ ਕੀ ਰੱਬ ਤੋਂ ਉਤਰਿਆ ਏ ਜਿਹੜਾ ਨਵਾਂ ਬਣਾਇਆ। ਓ ਤੇਰੇ ਧੋਖਿਆਂ ਨੇ ਨੀ ਵੈਰ ਨੇ ਜੱਟ ਮਾਰ ਮੁਕਾਇਆ। ਓ ਤੇਰੇ ਧੋਖਿਆਂ ਨੇ ਨੀ ਵੈਰ ਨੇ
ਯਾਰ ਮੁਕਾਇਆ।
ਜਾਂਦੇ ਰਹੋ। ਅੱਛਾ, ਇਸ਼ਕ ਬੇਜ਼ਬਾਨ ਸੁਣਿਆ ਤੁਸੀਂ? Dhokha 2। ਹੋ ਤੂੰ ਤੇ ਤੋੜ ਕੇ ਤੁਰ ਗਈ ਲੱਗੀ ਯਾਰੀ ਨੂੰ, ਹੋ ਰੋਂਦਾ ਏ ਜੱਟ ਬਹਿ ਕੇ ਕਿਸਮਤ ਮਾੜੀ ਨੂੰ। ਜਾਗ ਜਾਗ ਕੇ ਰਾਤਾਂ ਨੂੰ ਤੇਰੇ ਟਾਈਮ ਟਪਾਏ ਸੀ, ਮੇਰੇ ਵਰਗੇ ਹੋਰ ਕਿੰਨੇ ਤੂੰ ਪਿੱਛੇ ਲਾਏ ਸੀ। ਰੱਬ ਬਰੋਬਰ ਕਹਿੰਦੀ ਸੀ ਤੂੰ ਉਦੋਂ ਯਾਰਾਂ ਨੂੰ, ਸੱਚ ਦੱਸੀਂ ਕਿੰਨੇ ਰੱਬ ਮੇਰੇ ਜਿਹੇ ਹੋਰ ਬਣਾਏ ਸੀ। ਸੱਚ ਦੱਸੀਂ ਕਿੰਨੇ ਰੱਬ ਮੇਰੇ ਜਿਹੇ, ਸੱਚ ਦੱਸੀਂ ਕਿੰਨੇ ਰੱਬ ਮੇਰੇ ਜਿਹੇ। ਜਿਉਂਦੇ ਰਹੋ ਯਾਰ, ਤੁਸੀਂ ਸਾਰੇ ਗਾਣਿਆਂ ਨੂੰ ਬੜਾ ਪਿਆਰ ਦਿੰਦੇ ਹੋ, ਮੇਰੀਆਂ ਰੀਲਾਂ ਨੂੰ ਤੁਸੀਂ ਬੜਾ ਪਿਆਰ ਦਿੱਤਾ। ਇੱਕ ਰੀਲ ਨੂੰ ਤੁਸੀਂ ਬੜਾ ਪਿਆਰ ਦਿੱਤਾ ਸੀ, ਹੋ ਤੇਰੀ ਗਲੀਆਂ 'ਚ ਸੁਣੇ ਮੈਨੂੰ। ਜਿਉਂਦੇ ਰਹੋ। ਹੋ ਰੌਲਾ ਸੁਣੇ ਮੈਨੂੰ ਮੋਰਾਂ ਦਾ, ਅਸੀਂ ਤੇਰੇ ਦੀਵਾਨੇ ਜਾਨੀ ਵੇ।
ਤੂੰ ਏ ਦੀਵਾਨਾ ਹੋਰਾਂ ਦਾ। ਉਹ ਮੈਨੂੰ ਦੁਨੀਆ ਨੇ ਸਮਝਾਇਆ ਸੀ, ਵੇਚਿਆ ਹੋਇਆ ਈਮਾਨ ਤੂੰ। ਉਂਝ ਸ਼ਾਇਰੀ ਤੇਰੀ ਚੰਗੀ ਏ, ਪਰ ਚੰਗਾ ਨਹੀਂ ਇਨਸਾਨ ਤੂੰ। ਮੈਂ ਇੱਕ ਨਾ ਮੰਨੀ ਦੁਨੀਆ ਦੀ, ਤੇਰੀ ਹੋ ਗਈ ਵੇ।